Ludhiana ਤੋਂ ਵੱਡੀ ਖਬਰ ਆ ਰਹੀ ਹੈ, ਜਿੱਥੇ ਵੇਰਕਾ ਮਿਲਕ ਪਲਾਂਟ ਦੇ ਵਿੱਚ ਬੁੱਧਵਾਰ ਰਾਤ ਨੂੰ ਇੱਕ ਭਿਆਨਕ ਬਲਾਸਟ ਨਾਲ ਇੱਕ ਕਰਮਚਾਰੀ ਦੀ ਮੌਤ ਹੋ ਗਈ, ਜਦਕਿ ਪੰਜ ਹੋਰ ਕਰਮਚਾਰੀ ਜ਼ਖਮੀ ਹੋ ਗਏ। ਤੇ ਇਹ ਧਮਾਕਾ ਪਲਾਂਟ ਦੇ ਏਅਰ ਹੀਟਰ ਵਿੱਚ ਗੈਸ ਭਰਨ ਕਰਕੇ ਹੋਇਆ, ਜਿਸ ਨਾਲ ਅੱਗ ਭੜਕ ਉੱਠੀ ਅਤੇ ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ। ਤੇ ਰਘੁਨਾਥ ਚੌਂਕੀ ਇੰਚਾਰਜ ਅਸ਼ਵਨੀ ਕੁਮਾਰ ਨੇ ਦੱਸਿਆ ਕਿ ਇਹ ਹਾਦਸਾ ਰਾਤ ਦੇ ਸਮੇਂ ਹੋਇਆ ਤੇ ਮੌਕੇ ਤੇ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ ਪੰਜ ਲੋਕ ਗੰਭੀਰ ਜ਼ਖਮੀ ਹੋਏ ਤੇ ਜ਼ਖਮੀਆਂ ਨੂੰ ਤੁਰੰਤ ਡੀਐਮਸੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਤੇ ਜ਼ਖਮੀਆਂ ਦੀ ਪਛਾਣ ਕੁਲਵੰਤ ਸਿੰਘ, ਅਜੀਤ ਸਿੰਘ, ਪੁਨੀਤ ਕੁਮਾਰ, ਦਵਿੰਦਰ ਸਿੰਘ ਤੇ ਗੁਰਤੇਜ ਵਜੋਂ ਹੋਈ ਹੈ। ਤੇ ਮਰਨ ਵਾਲੇ ਕਰਮਚਾਰੀ ਦੀ ਪਛਾਣ 42 ਸਾਲ ਕੁਨਾਲ ਜੈਨ ਵਜੋਂ ਹੋਈ ਹੈ, ਜੋ ਕਿ ਹੈਬੋਵਾਲ ਦਾ ਰਹਿਣ ਵਾਲਾ ਸੀ ਤੇ ਉਸ ਦੀ ਪਤਨੀ ਵੀ ਇਸ ਪਲਾਟ ਦੇ ਵਿੱਚ ਕੰਮ ਕਰਦੀ ਹੈ। ਕੁਨਾਲ ਦੇ ਦੋਸਤ ਸੁਧੀਰ ਜੈਨ ਨੇ ਦੱਸਿਆ ਹੈ ਕਿ ਕੁਨਾਲ ਛੁੱਟੀ ਤੇ ਸੀ ਤੇ ਰਾਤ ਨੂੰ ਮੈਨੇਜਰ ਵੱਲੋਂ ਫੋਨ ਆਉਣ ਤੇ ਪਲਾਟ ਚੈੱਕ ਕਰਨ ਗਿਆ ਸੀ। ਉਸ ਨੂੰ ਕਿਹਾ ਗਿਆ ਕਿ ਬਾਇਲਰ ਦਾ ਟਰਾਇਲ ਕਰਨਾ ਹੈ ਤੇ ਉਸਨੇ ਕਿਉਂਕਿ ਵਿਸ਼ਵਕਰਮਾ ਪੂਜਾ ਤੋਂ ਬਾਅਦ ਨਵਾਂ ਪਲਾਂਟ ਸ਼ੁਰੂ ਹੋਣਾ ਸੀ ਤੇ ਟਰਾਇਲ ਦੌਰਾਨ ਹੀ ਹੀਟਰ ਪਲਾਂਟ ਦੇ ਵਿੱਚ ਜ਼ਬਰਦਸਤ ਬਲਾਸਟ ਹੋ ਗਿਆ। ਸੁਧੀਰ ਨੇ ਕਿਹਾ ਹੈ ਕਿ ਕੁਨਾਲ ਨੇ ਮਨਾ ਕੀਤਾ ਸੀ ਕਿ ਰਾਤ ਨੂੰ ਟਰਾਇਲ ਨਾ ਲਿਆਇਆ ਜਾਵੇ, ਪਰ ਫਿਰ ਵੀ ਉਸ ਨੂੰ ਬੁਲਾਇਆ ਗਿਆ ਤੇ ਕੁਨਾਲ ਪੱਕਾ ਕਰਮਚਾਰੀ ਸੀ, ਜਦਕਿ ਉਸ ਦੀ ਪਤਨੀ ਕੰਟਰੈਕਟ ਬੇਸ ਤੇ ਕੰਮ ਕਰਦੀ ਹੈ। ਪਰਿਵਾਰ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਪੂਰੇ ਮਾਮਲੇ ਦੀ ਉੱਚ ਪੱਧਰੀ ਜਾਂਚ ਕੀਤੀ ਜਾਵੇ ਅਤੇ ਪਰਿਵਾਰ ਨੂੰ ਪੂਰਾ ਮੁਆਵਜ਼ਾ ਤੇ ਸਹਿਯੋਗ ਦਿੱਤਾ ਜਾਵੇ। ਵੇਰਕਾ ਪਲਾਂਟ ਦੇ ਸੀਐਮ ਦਲਜੀਤ ਸਿੰਘ ਨੇ ਕਿਹਾ ਕਿ ਇਹ ਘਟਨਾ ਬਹੁਤ ਦੁਖਦਾਈ ਹੈ। ਅਸੀਂ ਆਪਣੇ ਬਾਇਲਰ ਇੰਚਾਰਜ ਨੂੰ ਖੋ ਦਿੱਤਾ ਹੈ। ਉਸ ਨੂੰ ਕਿਸੇ ਦਬਾਅ ਵਿੱਚ ਨਹੀਂ ਬੁਲਾਇਆ ਗਿਆ ਸੀ। ਉਹ ਖੁਦ ਹੀ ਡਿਊਟੀ ਪ੍ਰਤੀ ਡੈਡੀਕੇਟਿਡ ਸੀ ਤੇ ਰਾਤ ਨੂੰ ਬਾਇਲਰ ਚੈੱਕ ਕਰਨ ਆਇਆ ਸੀ, ਕਿਉਂਕਿ ਸਵੇਰੇ ਪਲਾਂਟ ਸ਼ੁਰੂ ਹੋਣਾ ਸੀ। ਉਸ ਦੀ ਹਾਲ ਹੀ ਵਿੱਚ ਹੀ ਮੌਤ ਹੋ ਗਈ ਸੀ। ਤੇ ਉਹਨਾਂ ਨੇ ਕਿਹਾ ਕਿ ਤਕਨੀਕੀ ਟੀਮ ਬਣਾਈ ਗਈ ਹੈ ਜੋ ਹਾਦਸੇ ਦੀ ਪੂਰੀ ਜਾਂਚ ਕਰੇਗੀ ਤੇ ਰਿਪੋਰਟ ਜਨਤਕ ਕੀਤੀ ਜਾਵੇਗੀ।
सर, क्या नाम है और
मेरा नाम सतवीर गर्ग है जी।
सर, क्या मामला क्या हुआ, क्या?
सर, मामला ये हुआ, कल रात का मेरा जन्मदिन था जी। मेरे जन्मदिन के उपलक्ष्य पे वो आया हुआ था। तो ਆਉਣ ਤੋਂ ਬਾਅਦ ਉਹ ਕਹਿ ਰਿਹਾ ਜੀ ਵੀ ਯਾਨੀ ਕਿ ਮੈਨੂੰ ਪਿੱਛੋਂ ਫੋਨ ਆ ਰਹੇ ਨੇ, ਮੈਨੂੰ ਉੱਪਰੋਂ ਪ੍ਰੈਸ਼ਰ ਆ ਰਿਹਾ ਹੈਗਾ ਵੀ ਯਾਨੀ ਕਿ ਮੈਨੂੰ ਬੁਲਾਇਆ ਜਾ ਰਿਹਾ ਹੈ ਵੇਰਕਾ ਮਿਲਕ ਪਲਾਂਟ ਦੇ ਵਿੱਚ, ਮੈਨੂੰ ਉੱਥੇ ਜਾਣਾ ਹੀ ਪੈਣਾ ਹੈਗਾ। ਅਸੀਂ ਕਿਹਾ ਵੀ ਯਾਨੀ ਕਿ ਥੋੜੀ ਦੇਰ ਤੂੰ ਲਗਾ ਕੇ ਜਾ। ਉਹ ਕਹਿੰਦਾ ਨਹੀਂ, ਕਹਿੰਦਾ ਕਿਉਂਕਿ ਉਹ ਮੁੱਖ ਆਪਦੀ ਡਿਊਟੀ ਨੂੰ ਰੱਖਦਾ, ਲੇਕਿਨ ਉਹ ਕਹਿੰਦਾ ਵੀ ਯਾਨੀ ਕਿ ਮੇਰੇ ਤੇ ਪ੍ਰੈਸ਼ਰ ਹੈ ਨਾ ਵੀ ਮੈਨੂੰ ਜਾਣਾ ਹੀ ਪਏਗਾ। ਉਹ ਗਿਆ ਜੀ। ਸਾਡੇ ਕੋਲੇ 11 ਕੁ ਵਜੇ ਫੋਨ ਆਇਆ ਜੀ ਵੀ ਇਸ ਤਰ੍ਹਾਂ ਕਰਕੇ ਕੁਨਾਲ ਦੀ ਡੈਥ ਹੋ ਗਈ ਹੈ।
ਉਸ ਤੋਂ ਬਾਅਦ ਸਰ ਉਹਨਾਂ ਨੂੰ ਰਘੁਨਾਥ ਹਸਪੀਟਲ ਪਹਿਲਾਂ ਐਡਮਿਟ ਕਰਾਇਆ, ਉਹਨਾਂ ਨੇ ਜਵਾਬ ਦਿੱਤਾ, ਫਿਰ ਡੀਐਮਸੀ ਦੇ ਵਿੱਚ ਲੈ ਕੇ ਗਏ। ਡੀਐਮਸੀ ਦੇ ਵਿੱਚ ਉਹਨਾਂ ਨੇ ਬਿਲਕੁਲ ਡਿਕਲੇਅਰ ਕਰਤਾ, ਹਜੇ ਬੋਡੀ ਸਾਨੂੰ ਮਿਲੀ ਨਹੀਂ ਹੈਗੀ ਸਰ ਹਜੇ ਤੱਕ।
हुआ क्या था पता लगा? कहते और भी लोग जो जख्मी हुए।
सर, 5 लोग और जख्मी हुए हैं इसके साथ में, जो 5 लोग उसके मतलब सबॉर्डिनेट्स थे वो भी इसमें जख्मी हुए हैं। 2 तो बंदे रघुनाथ हॉस्पिटल में थे जिनको रात को ही ट्रीटमेंट करके उनकी बॉडी आप देखोगे तो बिल्कुल ही डैमेज बॉडी को उन्होंने डिस्चार्ज कर दिया जब रघुनाथ से।
रघुनाथ।
और जब हमें पता लगा भाई उनको ऐसे करके डिस्चार्ज कर दिया, जब उसका देखा तो उसको भाई को हमने बोला भी तू डीएमसी में जाके एडमिट हो जा, अभी तो तेरे इंजेक्शन लगे हुए हैं, अभी तो तेरा ताजा ताजा तेरे को नहीं पता लगेगा, लेकिन तू एडमिट हो जा और तेरी तकलीफ बहुत ज्यादा है। मेरे भाई का कुणाल जो हमारा साथी है, इसका कुणाल जैन का 8 साल पहले भी सर इसी वेरका प्लांट में सर पूरी बॉडी जल गई थी बॉयलर की वजह से।
ਕੁਨਾਲ ਜੈਨ।
और कल सर जो हादसा घटा है, 400 केजी का सर ढक्कन था वो, उसका प्रेशर इतना था जिसकी कुणाल हमें बता रहा था, कहते हैं ऐसे करके ना यार मेरे को ट्रायल पे इसके देखना है, 5-7 दिन से इसकी मेंटेनेंस भी उसके मना भी किया था भी रात को भी मेरे को सर रात को कोई फायदा नहीं है चलाने का, मैं कल सुबह ट्रायल कर लूंगा, लेकिन सुबह भी भाई यानी कि सुबह का उन्होंने वक्त ही नहीं दिया
ने मना किया था इसका
ਪ੍ਰੈਸ਼ਰ ਇੰਨਾ ਪਾਇਆ।
और इतना ज्यादा प्रेशर की वजह से वो बंदे को वहां पे रात को क्या से क्या हो गया।
मांग क्या कर?
सर हमारी सीएम साहब से, भगवंत मान जो पंजाब के सरोकार हैं, उनसे बेनती है इस केस की अच्छे से अच्छे इन्वेस्टिगेशन कराई जाए, क्योंकि उनका ये परम भाई मंत्रालय है और परम मतलब यानी कि कंपनी है। सर हमारी बहुत ज्यादा बेनती है सर, उसके छोटे छोटे बच्चे हैं, फाइनेंशियली सर बहुत ज्यादा वीक है सर वो, उनकी मिसिज है 10 सालों से नौकरी कर रही है सर, वो इसी में कर रही है, कॉन्ट्रैक्ट बेसिस पे है सर, 20-22 हजार रुपये सर उसकी तनख्वाह है।
ਇਸੀ।
प्लीज सर सीएम साहब अब आपसे ही गुजारिश है।
Thank जी सर, क्या नाम है?
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਧੀਰ ਜੈਨ ਆ,
सुधीर जी, आप क्या लगते हैं कुणाल?
ਮੇਰਾ ਉਹ ਦੋਸਤ ਆ।
क्या मामला क्या हुआ?
ਮਾਮਲਾ ਇਹ ਆ, ਰਾਤ ਕੱਲ੍ਹ ਦੇ ਉਹਨੂੰ ਫੋਨ ਆ ਰਹੇ ਨੇ, ਆ ਕੇ ਬੋਇਲਰ ਚੈੱਕ ਕਰ, ਬੋਇਲਰ ਚੈੱਕ ਕਰ। ਦੁਪਹਿਰੇ ਆ ਕੇ ਉਹ ਚੈੱਕ ਕਰ ਗਿਆ। ਰਾਤੀ ਅਸੀਂ ਸਾਡੀ ਪਾਰਟੀ ਚੱਲ ਰਹੀ ਸੀ, ਬਰਥਡੇ ਸੀਗਾ ਦੋਸਤ ਦਾ, ਉਹਦਾ ਮਨਾ ਰਹੇ ਸੀਗੇ। ਉੱਤੋਂ ਫੇਰ ਫੋਨ ਆ ਰਿਹਾ ਵੀ ਤੂੰ ਆ ਕੇ ਚੈੱਕ ਕਰ। ਉਹ ਰਾਤ ਨੂੰ 10 ਵਜੇ ਆ ਜਾ, ਕੀ ਚੈੱਕ ਕਰਨਾ ਸੀਗਾ ਇਹਨਾਂ ਨੇ, ਕਿਹੜਾ ਬੋਇਲਰ ਚਲਾਉਣਾ ਸੀਗਾ?
ठीक है।
ਛੁੱਟੀ ਸੀਗੀ ਉਦੋਂ, ਆਫ ਡਿਊਟੀ ਸੀ ਉਹਦੀ। ਇਹਨਾਂ ਨੇ ਫਿਰ ਬੁਲਾਇਆ ਵੀ ਡਿਊਟੀ ਤੇ ਆਉਣ ਤੇ ਆ, ਅੰਦਰ ਆਇਆ, ਡਿਊਟੀ ਤੇ ਕੀਤੀ ਉਹਨੇ। ਡਿਊਟੀ ਕਰਕੇ ਉਹਨਾਂ ਰਾਤੀ ਪ੍ਰੈਸ਼ਰ ਇੰਨਾ ਡਿਊਟੀ ਦਾ ਦਿੱਤਾ ਵੀ ਤੂੰ ਆਉਣਾ ਹੀ ਆਉਣਾ ਵਾ। ਉਹ ਡਿਊਟੀ ਤੇ ਆਇਆ ਤੇ ਆ ਕੇ ਉਹਨੇ ਚੈੱਕ ਕੀਤਾ, ਪਰ ਕਿ ਜਦ ਉਹ ਕਹਿੰਦਾ ਸੀ ਬੋਇਲਰ ਤਾਂ ਕੱਲ੍ਹ ਹੀ ਚੱਲਣਾ ਵਾ, ਇਹ ਸਿਰਫ ਮੈਨੂੰ ਚੈਕਿੰਗ ਲਈ ਬੁਲਾ ਰਿਹਾ। ਇਹੋ ਜਿਹੀ ਕੀ ਲੋੜ ਪੈ ਗਈ ਜਦ ਬੋਇਲਰ ਕੱਲ੍ਹ ਚੈੱਕ ਨਾ ਦਿਨੇ ਚੈੱਕ ਕਰ ਲਓ। ਅਸੀਂ ਸੀਐਮ ਭਗਵੰਤ ਮਾਨ ਸਾਹਿਬ ਨੂੰ ਕਹਿੰਦੇ ਆ ਵੀ ਇਹਦੀ ਪੂਰੀ ਇਨਕੁਆਇਰੀ ਕਰਨ, ਜੋ ਪਰਿਵਾਰ ਦਾ ਬਣਦਾ ਉਹਨਾਂ ਨੂੰ ਦਿਲਾਇਆ ਜਾਵੇ। ਬਾਕੀ ਅਸੀਂ ਤੁਹਾਡੇ ਅੱਗੇ ਗੁਜ਼ਾਰਿਸ਼ ਕਰਦੇ ਹਾਂ, ਸਾਡਾ ਸਾਥ ਦਿਓ, ਸਾਥ ਦਿਓ।
कुणाल जैन परिवार में कौन कौन?
ਕੁਨਾਲ ਜੈਨ ਦੇ ਉਹਦੇ ਫਾਦਰ ਨੇ, ਉਹ ਵੀ ਬਜ਼ੁਰਗ ਨੇ, ਉਹ ਵੀ ਠੀਕ ਨਹੀਂ ਰਹਿੰਦੇ। ਉਹਨਾਂ ਦੀ ਵਾਈਫ ਆ, ਇੱਕ ਬੇਟਾ, ਇੱਕ ਬੇਟੀ ਆ, ਉਹ ਵੀ ਛੋਟੇ ਨੇ। 43 ਸਾਲ ਦਾ ਕੁਨਾਲ ਜੈਨ ਸੀਗਾ।
और वाइफ क्या करती?
ਉਹਨਾਂ ਦੀ ਪਤਨੀ ਇੱਥੇ ਕੰਮ ਕਰਦੀ?
ਉਹ ਇੱਥੇ ਹੀ ਸੀਗਾ, ਇਹ ਕੱਚੇ ਸੀ।
ਕੌਣ?
ਰੀਤੀ ਜੈਨ।
ਕੌਣ ਹੈ ਉਹ?
ਔਰ ਇਹ
ਕੌਣ ਹੈ ਉਹ ਰਿਤੂ ਜੈਨ ਕੌਣ ਨੇ?
वाइफ है।
ਉਹਨਾਂ ਦੀ ਵਾਈਫ ਨੇ, ਵਾਈਫ ਨੇ।
ਉਹਨਾਂ ਦੀ ਵਾਈਫ ਨੇ ਉਹਨਾਂ ਨੂੰ 10 ਸਾਲ ਹੋ ਗਏ।
तो ਉਹ ਤੁਹਾਨੂੰ ਕਦੋਂ, आपको कब इन्फॉर्मेशन मिली कि ऐसे ऐसे?
ਮੈਨੂੰ ਫੋਨ ਆਇਆ ਉਹਦਾ 11 ਕੁ ਵਜੇ ਫੋਨ ਆਇਆ ਵਾ। 11 ਕੁ ਵਜੇ ਮੈਨੂੰ ਫੋਨ ਆਇਆ ਵੀ ਕੁਨਾਲ ਦੀ ਡੈਥ ਹੋ ਗਈ। ਮੈਂ ਕਿਹਾ ਕੀ ਹੋਇਆ? ਕਹਿੰਦਾ ਉਹ ਉੱਥੇ ਚਲਿਆ ਗਿਆ ਡਿਊਟੀ। ਮੈਂ ਕਿਹਾ ਜਦ ਉਹਦੀ ਆਫ ਡਿਊਟੀ ਸੀਗੀ ਤਾਂ ਕਿਉਂ ਉਹਨੂੰ ਲੈ ਕੇ ਜਾਣ ਦਿੱਤਾ? ਕਹਿੰਦੇ ਨਹੀਂ ਜੀ, ਉਹਦੇ ਪ੍ਰੈਸ਼ਰ ਇੰਨਾ ਦੇ ਰਹੇ ਸੀਗੇ ਵੀ ਡਿਊਟੀ ਤੇ ਤੁਸੀਂ ਆਓ, ਰਜਿਸਟਰ ਚੈੱਕ ਕਰੋ, ਕੈਮਰੇ ਚੈੱਕ ਕਰੋ। ਉਹਨੂੰ ਪ੍ਰੋਪਰ ਬੁਲਾਇਆ ਗਿਆ ਸੀ। ਡਿਊਟੀ ਤੇ ਕਾਹਦੇ ਲਈ ਬੁਲਾਇਆ ਜਦ ਛੁੱਟੀ ਵਾਲਾ ਦਿਨ ਸੀਗਾ?
किस पोस्ट पे तैनात थे वो?
ਉਹ ਬੋਇਲਰ ਦੇ ਮੇਨ ਹੈੱਡ ਸੀਗੇ, ਮੇਨ ਸੀਗੇ।
First class.
First class ਦੇ।